ਹੈਲੋ। ਹਾਂ, ਮੈਂ ਐਂ ਕਹਿੰਦੀ ਸੀਗੀ ਵੀ ਆਪਾਂ ਨੂੰ ਸਮਾਨ ਤਾਂ ਤਿਆਰ ਆ। ਹਾਂ, ਉਹੀ ਬਹੁਤ ਹੀ ਘੈਂਟ ਆ। ਹਾਂ, ਤੇ ਮੇਰੀ ਗੱਲ ਸੁਣ ਲਓ, ਪੈਸੇ 1 ਰੁਪਈਆ ਨਹੀਂ ਘਟਣਾ ਤੇ ਪੈਸੇ ਮੈਨੂੰ ਚਾਹੀਦੇ ਆ ਪੂਰੇ ਠੋਕਵੇਂ। ਮੈਂ ਫੋਟੋਆਂ ਭੇਜਦੀ ਹਾਂ। ਹਾਂ। ਨਹੀਂ ਨਹੀਂ, ਮੈਂ ਫੋਟੋਆਂ ਭੇਜਦੀ ਹਾਂ, ਕੁੜੀ ਪੂਰੀ ਘੈਂਟ ਆ। ਜਿਹੋ ਜਿਹਾ ਤੁਸੀਂ ਕਹਿੰਦੇ ਸੀ ਨਾ, ਉਹ ਤੋਂ ਕਿਤੇ ਵੱਧ ਕੇ ਆ। ਹਾਂ, ਤੇ ਤੁਸੀਂ ਮੈਨੂੰ ਦੱਸ ਦਿਓ ਡਿਲੀਵਰੀ ਕਿੱਥੇ ਕਰਨੀ ਆ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਕੇਰਾਂ ਫੋਟੋਆਂ ਭੇਜਦੀ ਹਾਂ, ਤੁਸੀਂ ਪੱਕਾ ਕਰੋ, ਫਿਰ ਆਪਾਂ ਪੈਸਿਆਂ ਦਾ ਡਨ ਕਰਦੇ ਹਾਂ। ਬਸ 1 ਮਿੰਟ ਹੀ ਖੜ੍ਹ ਦਿਓ, ਤੁਹਾਨੂੰ ਹੁਣੇ ਕਰਦੀ ਹਾਂ WhatsApp। ਹਾਂ, ਹੋਲਡ ਹੀ ਰੱਖਿਓ ਬਸ ਤੁਸੀਂ। ਚੱਕ। ਹਾਂ, ਦੇਖੋ, ਚਾਰ ਫੋਟੋਆਂ ਭੇਜੀਆਂ ਪੂਰੀਆਂ। ਹਾਂ, ਕਿਉਂ ਮੰਨਦੇ ਆ ਫਿਰ? ਹੁਣ ਫਿਰ, ਹਾਂ, ਹੁਣ ਮੇਰੇ ਰਕਮ ਤਿਆਰ ਰੱਖਿਓ। ਆਪਣੀ ਡੀਲ ਡਨ ਹੋਈ ਸੀ ਐਤਕੀਂ ਕਿੰਨੇ ਚ, ਤੁਹਾਨੂੰ ਯਾਦ ਆ ਨਾ? ਹਾਂ, 5 ਲੱਖ ਚ। ਠੀਕ ਆ, 1 ਰੁਪਈਆ ਨਹੀਂ ਘਟਣਾ ਐਤਕੀਂ, ਵੇਖ ਲਓ। ਖੁਸ਼ ਤਾਂ ਫਿਰ ਕਰਨਾ ਹੀ ਸੀ ਤੁਹਾਨੂੰ। ਹਾਂ, ਤੁਸੀਂ ਖੁਸ਼ ਹੋ ਤਾਂ ਸਾਨੂੰ ਖੁਸ਼ੀ ਦਿਓਗੇ ਤੁਸੀਂ, ਹੈ ਨਾ? ਸਾਨੂੰ ਪੈਸਾ ਧੇਲਾ ਦਿਓਗੇ, ਤੁਸੀਂ ਖੁਸ਼ ਤਾਂ ਅਸੀਂ ਖੁਸ਼। ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ, ਚਲੋ ਕੋਈ ਨਹੀਂ, ਆਪਾਂ ਕਰ ਦਿੰਨੇ ਆ ਡਿਲੀਵਰੀ ਬਹੁਤ ਜਲਦੀ। ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ ਬਸ। ਤੁਸੀਂ ਇੱਧਰੋਂ ਡਨ ਆ ਨਾ? ਚਲ ਤੁਸੀਂ ਐਡਵਾਂਸ ਪਵਾ ਦਿਓ ਫਿਰ ਮੈਨੂੰ, ਅੱਧਾ ਪਵਾ ਦਿਓ ਐਡਵਾਂਸ ਕੇਰਾਂ, ਤੇ ਅਸੀਂ ਡਿਲੀਵਰੀ ਕਰ ਦਿੰਨੇ ਆ, ਅੱਜ ਹੀ ਕਰ ਦਿੰਨੇ ਆ, ਕੋਈ ਚੱਕਰ ਨਹੀਂ। ਠੀਕ ਹੈ ਜੀ, ਓਕੇ। ਹੈਲੋ, ਹਾਂਜੀ ਬਾਈ, ਤੇ ਮੈਂ ਤੁਹਾਨੂੰ ਤਾਂ ਹੀ ਫੋਨ ਲਾਇਆ ਸੀਗਾ, ਉਹ ਨਾ ਸੇਠ ਜੀ ਆਉਣ ਵਾਲੇ ਆ ਤੇ ਤੁਸੀਂ ਆ ਜਾਂਦੇ ਤੇ ਕਿਉਂਕਿ ਸਾਨੂੰ ਜਲਦੀ ਤੋਂ ਜਲਦੀ ਪੇਮੈਂਟ ਕਰੋ ਤਾਂ ਕਿ ਆਪਾਂ ਤੁਹਾਡੀ ਡਿਲੀਵਰੀ ਕਰੀਏ ਅੱਗੇ। ਹਾਂਜੀ, ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ ਜੀ, ਸਮਾਨ ਪੂਰਾ ਇੱਕ ਨੰਬਰ ਹੋਊਗਾ, ਜਿਵੇਂ ਦਾ ਤੁਸੀਂ ਕਹੋਗੇ, ਜਿਵੇਂ ਜੋ ਚੀਜ਼ ਕਹੋਗੇ ਉਵੇਂ ਦੀ ਮਿਲੂ। ਟੌਪ ਦਾ ਸਮਾਨ ਆ ਆਪਣੇ ਕੋਲੇ, ਤੁਹਾਨੂੰ ਪਤਾ ਗਾ ਕਿਹੜਾ ਅੱਜ ਦਾ ਵਾਹ ਪਿਆ ਗਾ। ਹਾਂਜੀ ਹਾਂਜੀ, ਬਾਕੀ ਪੈਸਿਆਂ ਦਾ ਦੇਖ ਲਓ, ਤੁਹਾਡੇ ਨਾਲ ਡੀਲ ਹੋਈ ਹੈ 3 ਮਹੀਨਿਆਂ 'ਚ 5 ਲੱਖ ਰੁਪਏ ਦੀ। ਹਾਂਜੀ ਹਾਂਜੀ, ਬਸ ਤੁਸੀਂ ਪਹੁੰਚੋ, ਠੀਕ ਹੈ, ਸੇਠ ਜੀ ਆਉਣ ਵਾਲੇ ਹੀ ਹੈ। ਆ ਹੀ ਗਏ ਤੁਸੀਂ? ਠੀਕ ਹੈ ਜੀ, ਆ ਜਾਓ, ਅੰਦਰ ਆ ਜਾਓ ਫਿਰ।
ਹਾਂਜੀ।
ਤੇ ਤੁਸੀਂ ਫਿਰ ਪੈਸੇ ਪੂਰੇ ਲੈ ਕੇ ਆਏ ਹੋ?
ਪੈਸੇ ਮੈਂ ਆਉਂਦੇ ਆਉਂਦੇ ਨਹੀਂ ਕੱਢੇ ਜੇਬ ਚੋਂ।
ਠੀਕ ਹੈ।
ਜਿਹੜੀ ਤੁਸੀਂ ਗੱਲ ਕੀਤੀ ਸੀ ਮੇਰੇ ਨਾਲ, ਕਮਿਟਮੈਂਟ ਕੀਤੀ ਸੀ ਵੀ ਤੁਸੀਂ ਜਿਹੜਾ ਸਮਾਨ ਦੀ ਗੱਲ ਕੀਤੀ ਹੈ ਮੇਰੇ ਨਾਲ।
ਹਾਂਜੀ ਹਾਂਜੀ।
ਠੀਕ ਹੈ, ਸਾਨੂੰ ਇਕੱਲੇ ਪੰਜਾਬ ਦੇ ਵਿੱਚ ਨਹੀਂ, ਯੂਪੀ ਕਿਤੇ ਵੀ ਸਾਨੂੰ ਚਾਹੀਦਾ ਹੈ, ਅਸੀਂ 3 ਮਹੀਨੇ ਵਾਸਤੇ ਤੁਸੀਂ ਗੱਲ ਕੀਤੀ ਹੈ ਸਾਡੇ ਨਾਲ।
ਹਾਂਜੀ, ਬਿਲਕੁਲ।
ਜੋ ਪੈਸੇ ਦੀ ਹੋਈ ਹੈ, ਉਹ ਤੁਹਾਡੇ ਨਾਲ ਅਸੀਂ ਖਰੀ ਗੱਲ ਕੀਤੀ ਹੈ।
ਬਿਲਕੁਲ।
ਠੀਕ ਹੈ, ਪੈਸਾ ਤੁਹਾਨੂੰ ਮਿਲੂਗਾ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਵੀ ਤੁਸੀਂ ਇੰਨੇ ਕੁ ਪੈਸੇ ਕਿਰਾਂ ਗਿਣੋ, ਬਾਕੀ ਦਾ ਜਿਹੜਾ ਤੁਸੀਂ ਡਿਲੀਵਰੀ ਕਰੋਗੇ ਉਸ ਟਾਈਮ ਮਿਲ ਜਾਣਗੇ ਤੁਹਾਨੂੰ।
ਕੋਈ ਗੱਲ ਨਹੀਂ।
ਇਹ ਤੁਸੀਂ ਸ਼ਗਨ ਦੇ ਤੌਰ ਤੇ ਮੰਨ ਲਓ, ਚਾਹੇ ਸਾਈ ਦੇ ਤੌਰ ਤੇ ਮੰਨ ਲਓ, ਇਹ ਤੁਹਾਨੂੰ ਸਾਈ ਦੇ ਤੌਰ ਤੇ ਮਿਲ ਗਏ ਪੈਸੇ। ਬਾਕੀ ਦਾ ਜਿੰਨਾ ਹੋਇਆ ਤੁਸੀਂ ਸਾਨੂੰ ਡਿਲੀਵਰੀ ਕਰੋ, ਬਾਕੀ ਦਾ ਅਸੀਂ ਤੁਹਾਨੂੰ ਮਾਲ ਦਿੰਦੇ ਰਹਾਂਗੇ। ਪੈਸੇ ਦੀ ਚਿੰਤਾ ਨਾ ਕਰੋ।
ਬਸ ਜੀ, ਸਾਰੀ ਚੀਜ਼ ਇਹੀ ਆ, ਤੁਸੀਂ ਸਾਨੂੰ ਪੈਸਾ ਧੇਲਾ ਪਹੁੰਚਾਉਂਦੇ ਰਹੋ ਤੇ ਬਾਕੀ ਤੁਸੀਂ ਟੈਨਸ਼ਨ ਨਾ ਲਓ, ਜਿੱਥੇ ਕਹੋਗੇ, ਜਿਹੜੇ ਏਰੀਆ 'ਚ ਕਹੋਗੇ, ਉਸੇ ਏਰੀਆ 'ਚ ਅਸੀਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾ ਦਾਂਗੇ।
ਦੇਖੋ, ਨਵਾਂ ਸਾਲ ਆਉਂਦਾ ਜਾਂਦਾ ਹੈ।
ਬਿਲਕੁਲ, ਬਿਲਕੁਲ।
ਨਵੇਂ ਸਾਲ ਦੇ ਵਿੱਚ ਕੀ ਹੁੰਦਾ ਹੈ, ਵੱਡੇ ਘਰਾਂ ਦੇ ਜਿਹੜੇ ਲਾਡਲੇ ਵਿਗੜੇ ਹੋਏ, ਗਾਹਾਂ ਅਸੀਂ ਵੀ 4 ਰੁਪਏ ਕਮਾਉਣੇ, ਤੁਸੀਂ ਸਮਝਦਾਰ ਹੋ।
ਸਮਝ ਸਕਦੇ ਹਾਂ ਜੀ।
ਸੋ ਸਾਨੂੰ ਇਹੀ ਚਾਹੀਦਾ ਕਿ ਵੀ ਮਾਲ ਚਿੱਟਾ ਹੋਵੇ, ਐ ਹੱਥ ਲਾਏ ਮੈਲਾ ਨਾ ਹੁੰਦਾ ਹੋਵੇ।
ਬਿਲਕੁਲ, ਬਿਲਕੁਲ।
ਬਾਕੀ ਦੇ ਜੇ ਤੁਹਾਨੂੰ ਘੱਟ ਲੱਗਦੇ, ਥੋੜੇ ਬਹੁਤੇ ਹੋਰ ਦੇ ਦਿੰਦੇ ਪੈਸੇ।
ਕੋਈ ਗੱਲ ਨਹੀਂ, ਤੁਹਾਨੂੰ ਪਤਾ ਹੀ ਹੈ ਜੀ। ਬਾਕੀ ਤੁਹਾਨੂੰ ਦੇਖੋ ਮੈਂ ਫੋਟੋਆਂ ਭੇਜੀਆਂ।
ਫੋਟੋਆਂ ਸਾਡੇ ਪਸੰਦ ਆ ਗਈਆਂ, ਕੱਲਾ ਮੈਂ ਨਹੀਂ, ਮੇਰੇ ਨਾਲ ਹੋਰ ਵੀ ਆ ਦੋ ਚਾਰ ਜਾਣੇ, ਉਹਨਾਂ ਨੂੰ ਪਸੰਦ ਆ ਗਈਆਂ।
ਹਾਂ।
ਤੇ ਤੁਸੀਂ ਆ ਪੈਸੇ ਰੱਖੋ ਤੇ ਜਿਹੜਾ ਤੁਸੀਂ ਸਾਡੇ ਨਾਲ ਕਮਿਟਮੈਂਟ ਕੀਤੀ ਹੈ, ਹੁਣ ਬਾਰ-ਬਾਰ ਤੁਹਾਡੇ ਨਾਲ ਮੈਂ ਗੱਲ ਚੰਗੀ ਨਹੀਂ ਲੱਗਦਾ ਕਰਦਾ, ਜਿਹੜੀ ਮੋਬਾਈਲ ਤੇ ਹੋ ਗਈ ਹੈ। ਤੇ ਦੂਜੀ ਗੱਲ ਇਹ ਵੀ ਕਿਸੇ ਨੂੰ, ਹੋਰ ਕਿਸੇ ਨੂੰ ਪਤਾ ਨਾ ਲੱਗੇ, ਕਿਸੇ ਬੰਦੇ ਨੂੰ।
ਹੋਰ ਕਿਸੇ ਨੂੰ ਪਤਾ ਲੱਗੂਗਾ, ਅਸੀਂ ਵੀ ਵਿੱਚ ਹੀ ਫਸਾਂਗੇ। ਕਿਉਂ ਟੈਨਸ਼ਨ ਲੈਂਦੇ ਹੋ ਤੁਸੀਂ?
ਨਹੀਂ, ਫਸਣ ਫਸਾਉਣ ਵਾਲੀ ਗੱਲ ਨਹੀਂ। ਦੇਖੋ, ਅੱਜ ਕੱਲ ਇਹ ਬਹੁਤ ਚੱਲ ਪਿਆ ਸਿਸਟਮ।
ਇੱਕ ਮਿੰਟ, ਸੇਠ ਜੀ ਆਉਣ ਵਾਲੇ ਸੀਗੇ, ਤੁਸੀਂ ਮਾੜਾ ਜਿਹਾ ਉਹਨਾਂ ਨਾਲ
ਹਾਂ, ਬਾਕੀ ਦੇ ਪੈਸੇ ਸੇਠ ਦੇ ਸਾਹਮਣੇ ਦੇ ਦਾਂਗੇ।
ਹੈਲੋ।
ਤੁਸੀਂ ਐਂ ਕਰੋ, ਤੁਸੀਂ ਮਾੜੀਆਂ ਮੈਨੂੰ ਇੱਥੋਂ ਫੋਟੋਆਂ ਦਿਖਾਓ।
ਸੇਠ ਜੀ ਆ ਜਾਂਦੇ ਤੁਸੀਂ, ਉਹ ਆਏ ਬੈਠੇ ਸੀਗੇ ਆਪਣੇ। ਠੀਕ ਹੈ।
ਉਹਨਾਂ ਨੂੰ ਕਹਿ ਦਿਓ ਵੀ ਜਿਹੜੀ ਉਸ ਦਿਨ ਗੱਲ ਹੋਈ ਸੀਗੀ ਸਪਲਾਈ ਵਾਸਤੇ।
ਠੀਕ ਹੈ ਜੀ, ਆ ਜਾਓ। ਹਾਂਜੀ, ਉਹ ਪੇਮੈਂਟ ਲੈ ਕੇ ਆਏ ਸੀਗੇ, ਤੁਸੀਂ ਦੇਖ ਲੈਂਦੇ ਇੱਕ ਵਾਰੀ, ਫਿਰ ਆਪਾਂ ਡਿਲੀਵਰੀ ਕਰ ਦਿੰਦੇ ਉਹਨਾਂ ਨੂੰ ਸਮਾਨ ਦੀ।
ਨਾਲੇ ਉਮਰ ਘੱਟੋ ਘੱਟ ਉਹਨਾਂ ਦੀ 18 ਤੇ ਆਪਣੇ 25 ਤੋਂ ਥੱਲੇ ਥੱਲੇ ਹੋਵੇ, 20, 22, 20, 22 ਤੋਂ ਥੱਲੇ ਹੋਵੇ, ਜ਼ਿਆਦਾ ਓਲਡ ਨਾ ਹੋਵੇ।
ਤੁਸੀਂ ਟੈਨਸ਼ਨ ਹੀ ਨਾ ਲਓ ਜੀ, ਸਾਨੂੰ ਵੀ ਪਤਾ ਗਾ, ਤਾਂ ਹੀ ਅਸੀਂ ਪੈਸੇ ਆਪਦੇ ਹਿਸਾਬ ਨਾਲ ਮੰਗੇ ਆ। ਆਹ ਤੁਸੀਂ ਫੋਟੋਆਂ ਦੇਖੋ ਜ਼ਰਾ।
ਤੁਹਾਨੂੰ ਮੂੰਹੋਂ ਮੰਗੇ ਪੈਸੇ ਮਿਲੇ ਆ।
ਦੇਖੋ।
ਠੀਕ ਹੈ।
ਠੀਕ ਹੈ।
ਤੁਸੀਂ ਦੇਖੋ, ਕੋਈ ਉਮਰ ਨਹੀਂ, ਸਾਰੀਆਂ ਕੋਈ ਆਹੀ 18, 20, 21, ਤੁਸੀਂ ਤਾਂ 24, 25 ਵੀ ਬਾਹਲੀ ਕਹਿਤੀ, ਕੋਈ ਇੰਨੀ ਉਮਰ ਵੀ ਨਹੀਂ ਗੀ।
ਬਸ ਠੀਕ ਆ, ਆਪਾਂ ਨੂੰ ਬਸ ਜਿਹੜਾ ਤੁਸੀਂ ਕਿਹਾ ਉਸ ਤੇ ਖਰੇ ਉਤਰੋ।
ਵਧੀਆ ਸਮਾਨ ਆ।
ਬਾਕੀ ਦੇ ਜਿਹੜੇ ਪੈਸੇ ਹੋਰ ਹੋਏ ਜਾਂ ਸਾਡੀ ਡਿਮਾਂਡ ਹੋਰ ਹੋਈ, ਅਸੀਂ ਤੁਹਾਨੂੰ ਫੋਨ ਤੇ ਦੱਸ ਦਿਆਂਗੇ। ਬਾਕੀ ਜੀ ਤੁਹਾਡੇ ਸੇਠ ਆਉਣ ਵਾਲੇ ਹੋਣਗੇ, ਉਹਨਾਂ ਨਾਲ ਗੱਲ ਕਰ ਲਾਂਗੇ ਅਸੀਂ।
ਹਾਂਜੀ, ਬਸ ਉਹ ਆਈ ਆਈ ਗਏ।
ਤੁਸੀਂ ਆਹ ਪੈਸੇ ਰੱਖੋ, ਗਿਣ ਲਓ।
ਕੋਈ ਗੱਲ ਨਹੀਂ।
ਇਸ ਬਿਜ਼ਨਸ ਦੇ ਵਿੱਚ ਕੋਈ ਘਾਟਾ ਵਾਧਾ ਨਹੀਂ ਹੋਣਾ ਚਾਹੀਦਾ। ਆਪਦੇ ਤੁਹਾਡੇ ਖਰੇ ਪੈਸੇ ਆ, ਦੁੱਧ ਵਰਗੇ ਆਪਦੇ ਗਿਣ ਸਕਦੇ। ਹੋਰ ਸੇਠ ਜੀ, ਕੀ ਹਾਲ ਹੈ ਜੀ?
ਹੋਰ ਜੀ, ਕੀ ਹਾਲ ਹੈ ਜੀ?
ਹੋਰ ਚੜ੍ਹਦੀ ਕਲਾ।
ਪੇਮੈਂਟ ਆਈ ਸੀ।
ਪੇਮੈਂਟ ਤਾਂ ਆ ਗਈ, ਇਹਨਾਂ ਸਾਰੀ ਗੱਲ ਕਰ ਲਈ ਹੈ ਨਾ?
ਹਾਂਜੀ ਹਾਂਜੀ, ਗੱਲ ਇਹਨਾਂ ਨਾਲ ਸਾਰੀ ਹੋ ਗਈ ਆਪਣੀ।
ਬੇਫਿਕਰ ਹੋ ਜਾ ਬਾਈ, ਟੈਨਸ਼ਨ ਨਾ ਲੈ। ਜਿਹੜੀ ਤੇਰੇ ਨਾਲ ਗੱਲ ਕਰ ਲਈ ਉਸ ਗੱਲ ਤੇ ਪੂਰੇ ਉਤਰਾਂਗੇ, ਪਰ ਪੈਸਿਆਂ ਵੱਲੋਂ ਸਾਨੂੰ ਖਰਾਬ ਨਾ ਕਰਿਓ ਬਾਈ ਬਣ ਕੇ।
ਦੇਖੋ ਜੀ, ਪੈਸੇ ਮੈਂ ਪਹਿਲਾਂ ਇਹਨਾਂ ਨੂੰ ਸਾਈ ਫੜਾਉਂਦਾ ਸੀ, ਸਾਈ ਤੋਂ ਬਾਅਦ ਵਿੱਚ ਵੀ ਉਸ ਤੋਂ ਬਾਅਦ ਵੀ ਇਹਨਾਂ ਨੂੰ ਹੋਰ ਦੇ ਦਿੱਤੇ ਪੈਸੇ।
ਨਹੀਂ, ਪੈਸੇ ਤਾਂ ਮੈਂ ਵੇਖ ਲਏ, ਪੈਸਿਆਂ ਦਾ ਨਹੀਂ ਕੋਈ ਰੌਲਾ, ਪਰ ਇਹ ਆ ਵੀ ਸਮੇਂ ਮੁਤਾਬਕ ਜਿਹੜੀ ਆਪਣੀ ਗੱਲਬਾਤ ਹੋਈ ਹੈ ਉਹ ਤੋਂ ਨਾ ਤੁਸੀਂ ਭੱਜਿਓ ਨਾ ਅਸੀਂ ਭੱਜੀਏ।
ਬਿਲਕੁਲ ਨਹੀਂ ਭੱਜਦੇ, ਬਸ 18 ਤੋਂ 22 ਤੱਕ ਹੋਵੇ, ਸਾਨੂੰ ਕੋਈ ਟੈਨਸ਼ਨ ਨਹੀਂ।
ਮੈਂ ਕਹਿੰਦਾ ਟੈਨਸ਼ਨ ਛੱਡ ਦੇ ਯਾਰ, ਤੁਹਾਡੀ ਰੂਹ ਖੁਸ਼ ਹੋ ਜੂ ਵੇਖ ਇਹੋ ਜਿਹਾ ਸਮਾਨ। ਇਹਦੀ ਮੈਂ ਡਿਊਟੀ ਇਹ ਲਾਈ ਹੈ ਕਿਉਂਕਿ ਵਧੀਆ ਤੋਂ ਵਧੀਆ ਸਮਾਨ ਜਿਹੜਾ ਲਿਆਉਣਾ ਲੱਭ ਕੇ ਅਸੀਂ, ਕੰਮ ਸਾਡਾ ਬਾਈ ਫੇਰ ਹੀ ਚੱਲਣਾ।
ਉਹ ਆਇਆ ਨਾ, ਉਹ ਸੇਠ ਆਇਆ ਵੀ ਦੇਖੋ ਮੇਰੀ ਵੀ ਮਜਬੂਰੀ ਹੈ, ਗਾਹਾਂ ਮੰਗ ਹੁੰਦੀ ਹੈਗੀ ਹਨਾ। ਅੱਜ ਕੱਲ੍ਹ ਆਹ 2024 ਆਉਣ ਵਾਲਾ, ਉਹਦੇ ਵਿੱਚ ਉਸ ਤੋਂ ਪਹਿਲਾਂ ਪਹਿਲਾਂ ਨਵੇਂ ਸਾਲ ਤੋਂ ਸਟਾਰਟ ਹੋ ਜੂਗਾ ਕੰਮ, ਤੇ ਸਾਨੂੰ ਤਾਂ ਗਾਹਾਂ ਸਪਲਾਈ ਗਾਹਾਂ ਸਾਨੂੰ ਚਾਹੀਦਾ ਗਾ।
ਓ ਯਾਰ, ਤੈਨੂੰ ਵਧੀਆ ਸਮਾਨ ਦੇਵਾਂਗੇ, ਤੇਰਾ ਕੰਮ ਚੱਲੂ ਫੇਰ ਹੀ ਸਾਡਾ ਚੱਲੂ। ਅਸੀਂ ਕਿਸੇ ਨਾਲ ਵੀ ਐ ਨਹੀਂ ਕਰਦੇ, ਕੋਈ ਪਹਿਲਾਂ ਤੇਰੇ ਨਾਲ ਨਹੀਂ, ਜਿੱਥੇ ਵੀ ਸਾਡੀ ਡੀਲ ਹੁੰਦੀ ਹੈ ਅਸੀਂ ਸਹੀ ਕਰਦੇ ਹਾਂ।
ਆ ਪੈਸੇ ਗਿਣੋ ਤੁਸੀਂ, ਪੈਸੇ ਗਿਣੋ ਮਾੜੇ ਜਿਹੇ। ਲਾ ਲਓ। ਫੋਟੋਆਂ ਵਗੈਰਾ ਦੇਖ ਲਈਆਂ ਸੀ, ਜੋ ਤੁਸੀਂ ਭੇਜੀਆਂ ਸੀ ਉਹੀ ਇੱਥੇ ਆ ਹੁਣ। ਬਸ ਸਾਨੂੰ ਗਾਂਹ ਨੂੰ ਕੰਪਲੇਂਟ ਨਾ ਹੋਵੇ, ਜਿਵੇਂ ਪਹਿਲਾਂ ਆਪਣਾ ਰੌਲਾ ਜਿਹਾ ਪੈ ਗਿਆ ਸੀ ਥੋੜਾ ਜਿਹਾ, ਉਵੇਂ ਨਾ ਹੋਵੇ। ਦੇਖੋ ਮੈਂ ਸੋਥੋਂ ਨਹੀਂ ਭੱਜਿਆ, ਤੁਸੀਂ ਮੇਰੇ ਤੋਂ ਨਹੀਂ ਭੱਜੇ, ਠੀਕ ਹੈ,
ਇਹ ਹੈਗਾ 50,000 ਰੁਪਈਆ।
ਕੋਈ ਚੱਕਰ ਨਹੀਂ।
ਬਾਕੀ ਬਾਈ ਬਣ ਕੇ ਪਹਿਲਾਂ ਤੇਰਾ ਕੰਮ ਹੋਊਗਾ, ਮੈਂ ਇਹਦੀ ਡਿਊਟੀ ਲਾਤੀ ਹੈ, ਕੰਮ 'ਚ ਕੋਈ ਫਰਕ ਨਹੀਂ ਹੋਊਗਾ, ਠੀਕ ਹੈ?
ਹਾਂ, ਇਹ ਜਿਹੇ ਕੰਮਾਂ ਦੇ ਵਿੱਚ ਫਰਕ ਹੋ ਹੀ ਨਹੀਂ ਸਕਦਾ।
ਬਸ ਬਾਕੀ ਪੇਮੈਂਟ ਸਾਨੂੰ ਸਮਾਨ ਵੇਖ ਕੇ ਜਦੋਂ ਸਮਾਨ ਪਹੁੰਚਾ ਦਿਆਂਗੇ, ਕਿਉਂਕਿ ਟਾਈਮ ਥੋੜਾ ਜਿਹਾ ਲੱਗਦਾ ਲੱਭਣ ਤੇ, ਤੈਨੂੰ ਪਤਾ ਇਹ ਕੋਈ ਸੌਖੇ ਕੰਮ ਨਹੀਂ ਹੈਗੇ, ਪਰ ਤੇਰਾ ਕੰਮ ਸਹੀ ਹੋਊਗਾ, ਓਕੇ ਹੋਊਗਾ।
ਦੇਖੋ ਜੀ, ਜਿੰਨਾ ਤੁਹਾਨੂੰ ਆ ਉਹਨੂੰ ਸਾਨੂੰ, ਤੁਹਾਡੇ ਨਾਲੋਂ ਵੱਧ ਕੇ ਸਾਨੂੰ ਆ, ਠੀਕ ਹੈ। ਜਿਹੜੇ ਪਹਿਲਾਂ ਕੋਈ ਆਪਣੀ ਤੋਂ ਮਾੜੀ ਮੋਟੀ ਮਿਸਟੇਕ ਹੋ ਗਈ, ਉਹ ਹੁਣ ਨਹੀਂ ਹੋਣੀ ਚਾਹੀਦੀ। ਤੁਹਾਡਾ ਜਿਹੜਾ ਮੈਂ ਦੇਖੋ, ਨਹੀਂ ਨਹੀਂ ਨਹੀਂ, ਦੇਖੋ ਨਵੇਂ ਦੀ ਗੱਲ ਛੱਡੋ ਪਰ ਇਹ ਬਿਜ਼ਨਸ ਦੇ ਵਿੱਚ ਕੋਈ ਨਵਾਂ ਪੁਰਾਣਾ ਨਹੀਂ ਹੁੰਦਾ।
ਉਹ ਯਾਰ ਪਹਿਲਾਂ ਤਾਂ ਗੱਲ ਸੁਣ, ਨਵੇਂ ਸੀ ਆਪਾਂ।
ਤੁਸੀਂ ਆਪਦੇ ਘਰੇ ਆ, ਅਸੀਂ ਆਪਦੇ ਘਰੇ ਆ, ਬਸ ਜਿਹੜਾ ਪੈਸੇ ਦਾ ਲੈਣ ਦੇਣ ਹੈਗਾ ਜਾਂ ਇੱਧਰ ਉੱਧਰ ਕਰਨ ਵਾਲਾ, ਬਸ ਉਹ ਸਹੀ ਹੋਣਾ ਚਾਹੀਦਾ। ਤੁਸੀਂ ਸਾਨੂੰ ਮਾਲ ਸਹੀ ਦਿੰਦੇ ਰਹੋ, ਅਸੀਂ ਤੁਹਾਨੂੰ ਪੈਸੇ ਚਾਹੇ ਜਿਵੇਂ ਵੀ ਕਰਾ ਲਓ, ਬਸ ਤੁਹਾਨੂੰ ਪੈਸੇ ਮਿਲਦੇ ਰਹਿਣਗੇ। ਆਹ ਜਿਹੜੀ ਗੱਲ ਹੋਈ ਹੈ WhatsApp ਤੇ ਦੇਖਿਆ ਗਿਆ ਕਰਿਆ, ਤੇ ਦਿਓ ਇਜਾਜ਼ਤ ਫਿਰ।
ਬਸ ਠੀਕ ਹੈ, ਬਸ ਫੋਟੋਆਂ ਤੁਸੀਂ ਵੇਖ ਲਈਆਂ, ਇਹਨਾਂ ਦੇ ਵਿੱਚੋਂ ਹੀ 18 ਤੋਂ 22 ਦੇ ਵਿੱਚ ਵਿੱਚ ਏਜ ਵੀ ਸਹੀ ਹੋਊ, ਸਮਾਨ ਵੀ ਸਹੀ ਹੋਊ।
ਹਾਂਜੀ, ਠੀਕ ਹੈ, ਠੀਕ ਹੈ, ਬਸ ਤੁਹਾਡੇ ਨਾਲ 3 ਮਹੀਨੇ ਦੀ ਕਮਿਟਮੈਂਟ ਕੀਤੀ ਹੈਗੀ ਤੇ ਬਾਕੀ ਦਾ ਜਿਹੜਾ ਕੋਈ ਹੋਰ ਹੋਇਆ ਤੁਹਾਨੂੰ ਦੱਸ ਦਿਆਂਗੇ। ਘੱਟੋ ਘੱਟ 60-70 ਕੁੜੀਆਂ ਤਾਂ ਆਪਾਂ ਨੂੰ।
ਬਸ ਦਿੰਨੇ ਇੱਕ ਦੋ ਡਿਲੀਵਰੀਆਂ ਤੁਹਾਨੂੰ ਦੇ ਕੇ ਫਿਰ ਲੈਣੇ ਪਾਰਟੀ ਸ਼ਾਰਟੀ ਵੀ ਤੁਹਾਡੇ ਤੋਂ।
ਪਾਰਟੀ ਤੋਂ ਭੱਜੇ ਨਹੀਂ ਸਾਥੋਂ ਕਿਤੇ ਅਸੀਂ।
ਬਸ ਠੀਕ ਹੈ।
ਚੰਗਾ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਠੀਕ ਹੈ ਸੇਠ।
ਠੀਕ ਹੈ, ਠੀਕ ਹੈ।
ਓਕੇ।
ਲੈ ਬਈ, ਹੁਣ ਗੱਲ ਹੈ ਵੀ ਆਪਾਂ ਪੈਸੇ ਫੜ ਲਏ ਆ ਤੇ ਕੰਮ ਕਰਦੇ ਸ਼ੁਰੂ।
ਬਿਲਕੁਲ ਜੀ, ਕੋਈ
ਇਹਨਾਂ ਦਾ ਬੰਦਾ ਵਧੀਆ ਇਹ, ਰੁਪਈਏ ਹੀ ਰੁਪਈਏ, ਆਪਾਂ ਨੂੰ ਤਾਂ ਰੁਪਈਆਂ ਦਾ ਮਤਲਬ ਹੈ।
ਬਿਲਕੁਲ।
ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਅਗਲਾ ਪੈਸੇ ਸਹੀ ਦਿੰਦਾ ਹੈ, ਸਾਡਾ ਰੌਲਾ ਹੀ ਨਹੀਂ ਕਿਸੇ ਨਾਲ।
ਹਾਂਜੀ, ਹਾਂਜੀ।
ਬਸ ਹੁਣ ਤੂੰ ਲਾ ਕੇ ਦਿਮਾਗ ਤੇ ਐਸਾ ਸਮਾਨ ਲੱਭਣਾ ਤੇ ਐਸਾ ਆਪਾਂ ਇਹਨਾਂ ਨੂੰ ਸਮਾਨ ਦੇਣਾ ਹੈ, ਇਹ ਬੰਦਾ ਦੁਬਾਰਾ ਭੱਜਿਆ ਆਵੇ।
ਬਿਲਕੁਲ, ਬਿਲਕੁਲ। ਆਹ ਛੇ ਸੱਤ ਤਾਂ ਮੈਂ ਇਹਨਾਂ ਨੂੰ ਸਿਲੈਕਟ ਕਰਾ ਤੀਆਂ।
ਬਸ ਠੀਕ ਹੈ।
ਉਹਨਾਂ ਦੀ ਆਪਾਂ ਡਿਲੀਵਰੀ ਦੇਣੀ ਹੈ।
ਬਸ, ਬਸ, ਬਸ।
ਬਾਕੀ ਕੋਈ ਗੱਲ ਨਹੀਂ, ਆਪਾਂ ਹੁਣ ਤੋਂ ਹੀ ਲੱਗ ਜਾਂਦੇ ਕੰਮ।
ਚਲੋ ਬਸ ਇੰਨਾ ਕੁ ਕਰੀਏ ਇੱਕ ਵਾਰੀ, ਉਦੂੰ ਗਾਂਹ ਫਿਰ ਵੇਖਦੇ, ਇੱਕ ਪਾਰਟੀ ਹੋਰ ਹੈਗੀ ਆ, ਉਹਨੂੰ ਵੀ ਮਿਲਣਾ ਆਪਾਂ।
ਹਾਂਜੀ, ਹਾਂਜੀ।
ਇਹ ਤਾਂ ਕੰਮ ਚੱਲੀ ਜਾਣਾ, ਇਹ ਤਾਂ ਸਾਰੀ ਉਮਰ ਦਾ ਜੁਗਾੜ ਹੈ।
ਹਾਂਜੀ।
ਤੂੰ ਵੀ ਮਾਲਾ ਮਾਲ ਤੇ ਮੈਂ ਵੀ ਮਾਲਾ ਮਾਲ।
ਬਿਲਕੁਲ, ਬਿਲਕੁਲ।
ਬਾਕੀ ਮੈਂ ਬੈਠਾ ਪਿੱਛੇ।
ਖਿਆਲ ਰੱਖਿਓ ਜੀ ਬਾਕੀ।
ਮੈਂ ਕਿਹਾ ਤੂੰ ਟੈਨਸ਼ਨ ਨਾ ਦੇ ਦਿਮਾਗ 'ਚ, ਤੈਨੂੰ ਨਾ ਕੋਈ ਬੁਲਾਊਗਾ।
ਕੋਈ ਗੱਲ ਨਹੀਂ।
ਉਹ ਮੇਰੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਠੀਕ ਹੈ ਨਾ? ਕਰ ਦਿਓ ਫਿਰ ਕੰਮ ਚਾਲੂ, ਠੀਕ ਹੈ?
ਹਾਂਜੀ, ਹਾਂਜੀ, ਬਸ ਕੋਈ ਗੱਲ ਨਹੀਂ।
ਬਸ ਠੀਕ ਹੈ।
ਤੁਸੀਂ ਜਾਇਆ ਜੇ ਕਿਤੇ, ਜਾ ਜੂ ਕੇ ਆਉਣਾ ਤਾਂ।
ਮੈਂ ਬਸ ਜਾ ਕੇ, ਇੱਕ ਹੋਰ ਪਾਰਟੀ ਮੈਨੂੰ ਫੋਨ ਆਇਆ, ਮੈਂ ਉਹਨੂੰ ਮਿਲਣਾ। ਤੇ ਉਹਨਾਂ ਤੋਂ ਐਡਵਾਂਸ ਲੈ ਲਈਏ। ਆਹ ਰੁਪਈਆ ਚ ਘੱਟੋ ਘੱਟ 2-3 ਲੱਖ ਰੁਪਈਆ ਤਾਂ ਬਣਾਈਏ ਨਾ।
ਬਿਲਕੁਲ, ਬਿਲਕੁਲ।
ਕਿਉਂਕਿ ਕੰਮ ਤਾਂ ਚੱਲਦਾ ਹੀ ਚੰਗਾ ਹੁੰਦਾ। ਚੱਲ ਠੀਕ ਹੈ ਫਿਰ, ਹੈਂ।
ਮਾੜੇ ਮੋਟੇ ਮੈਨੂੰ ਵੀ ਦੇ ਜਾਇਓ ਜੀ, ਕੋਈ ਗੱਲ ਨਹੀਂ ਅੱਜ।
ਉਹ ਰੱਖ ਲਾ, ਤੇਰੇ ਮੇਰਾ ਵੰਡਿਆ ਕੋ ਹਾਲ, ਮੈਂ ਕਿਹੜਾ ਗਿਣਨੇ ਆ। ਇੱਥੇ ਤਾਂ ਐਂ ਹੀ ਚੱਲੂਗਾ ਕੰਮ।
ਠੀਕ।
ਰਲ ਮਿਲ ਕੇ ਚੱਲਾਂਗੇ, ਫੇਰ ਹੀ ਕੰਮ ਚੱਲੂਗਾ। ਐ ਥੋੜੀ ਜਿਹੀ ਆਪਣੇ 'ਚ ਹੀ ਫਰਕ ਪੈ ਗਿਆ ਤੇ ਫਿਰ ਕਿੱਥੇ।
ਹਾਂਜੀ।
ਬਸ ਖਿੱਚ ਲਿਓ ਮੀਟਰ, ਬਣਾ ਦਿਓ ਰੇਲ।
ਕੋਈ ਗੱਲ ਨਹੀਂ, ਮੈਂ ਜਾਂਦੀ।
ਠੀਕ ਹੈ, ਠੀਕ ਹੈ।
ਜਾਂਦੀ ਹਾਂ ਬਸ।
ਚੱਲ ਠੀਕ ਹੈ ਫਿਰ, ਚੰਗਾ।
ਠੀਕ ਹੈ ਸੇਠ ਜੀ। ਚਲ, ਅੱਜ ਤਾਂ ਮੋਟੀ ਰਕਮ ਹੀ ਹੱਥ ਲੱਗੀ, ਕਰਗੇ ਹੋਰ ਇੰਤਜ਼ਾਮ ਕੋਈ ਜੁਗਾੜ ਲਾ ਕੇ ਸਮਾਨ ਦਾ। ਆਹ ਨੰਬਰ ਜੇ ਇਹਨਾਂ ਨਾਲ ਕਰਦੇ ਆ ਕੰਟੈਕਟ। ਚੱਲ ਇੱਕ ਵਾਰੀ ਕੁਛ ਖਾਣ ਪੀਣ ਦਾ ਦੇਖ ਗਏ ਤੇ ਫਿਰ ਕਰਦੇ ਆ। ਹਾਂਜੀ, ਹਾਂਜੀ। ਨਾ, ਨਾ, ਕੋਈ ਗੱਲ ਨਹੀਂ, ਆਪਣਾ ਤਾਂ ਕੰਮ ਹੀ ਇਹ ਹੈਗਾ। ਉਹ ਤੁਸੀਂ ਫਿਕਰ ਨਾ ਕਰੋ ਜੀ, ਅਸੀਂ ਅੱਜ ਹੀ ਡਿਲੀਵਰੀ ਕਰਨੀ ਹੈਗੀ ਸਮਾਨ ਦੀ, ਤੇ ਕੋਈ ਗੱਲ ਨਹੀਂ, ਆਪਣਾ ਕੰਮ ਹੀ ਇਹ ਹੈ। ਚਲੋ ਠੀਕ ਹੈ ਜੀ, ਆਪਣੇ ਕਲਾਇੰਟ ਆਏ ਸੀਗੇ, ਫਿਰ ਮੈਂ ਕਰਦੀ ਹਾਂ ਤੁਹਾਡੇ ਨਾਲ ਗੱਲ। ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ WhatsApp ਕਰ ਦਿੰਦੀ ਹਾਂ ਜੀ। ਠੀਕ ਹੈ, ਹਾਂਜੀ।
ਇੱਕ ਹੋਰ ਆ ਮੋਟੀ ਅਸਾਮੀ।
ਅੱਛਾ ਜੀ।
ਬਾਹਰ ਖੜਾ ਬੰਦਾ, ਕਹਿ ਰਿਹਾ ਕਿ ਮੈਨੂੰ ਚਿੱਟਾ ਦੁੱਧ ਚਾਹੀਦਾ ਤੇ ਉਮਰ ਘੱਟੋ ਘੱਟ 18। 18 ਤੋਂ ਘੱਟ ਮੰਗਦਾ ਸੀ, ਪਰ ਆਪਣੀ ਮਜਬੂਰੀ ਹੈ ਕਿ ਆਪਾਂ 18 ਤੋਂ ਘੱਟ ਨਹੀਂ। ਜੇ ਤੁਸੀਂ ਕਹੋ ਤਾਂ ਮੈਂ ਲੈ ਆਉਣਾ ਉਹਨੂੰ।
ਹਾਂ, ਹਾਂ, ਬੁਲਾ ਲਓ, ਕੋਈ ਗੱਲ ਨਹੀਂ। ਮੋਟੀ ਅਸਾਮੀ ਨੂੰ ਆਪਾਂ ਹੱਥੋਂ ਕਿਉਂ ਜਾਣ ਦੇਣਾ।
ਬੜਾ ਧਿਆਨ ਰੱਖਿਓ, ਬੰਦਾ ਹੋਰ ਵੀ ਨਾ ਨਿਕਲ ਆਵੇ ਕੋਈ। ਮੈਂ ਲੈ ਕੇ ਆਉਣਾ।
ਕੋਈ ਰੌਲੇ ਰੂਲੇ ਵਾਲਾ ਨਾ ਹੋਵੇ ਜਿਹੜਾ ਐਂ ਕਹੀ ਜਾਂਦਾ।
ਹੋਰ ਬਾਈ ਫਿਰ?
ਹਾਂਜੀ।
ਠੀਕ ਹੋ?
ਹਾਂ, ਠੀਕ ਹੈ ਬਾਈ।
ਦੱਸੋ ਫਿਰ ਐਡਵਾਂਸ ਵਗੈਰਾ ਕੀ ਪੇਮੈਂਟ ਕਰਦੇ ਆ?
ਦੱਸੋ ਬਾਈ, ਤੁਹਾਡੀ ਕੀ ਡਿਮਾਂਡ ਹੈ?
ਆਪਾਂ ਬਾਈ ਤੁਹਾਨੂੰ 10,000 ਰੁਪਏ ਗੂਗਲ ਪੇ ਕਰ ਦਾਂਗੇ, ਠੀਕ ਹੈ?
ਗੂਗਲ ਪੇ ਯਾਰ, ਜੇ ਨਗਦ ਦੇ ਦਿੰਦਾ ਤਾਂ ਚੰਗਾ ਸੀ।
ਕੋਈ ਤੁਹਾਨੂੰ ਕੈਸ਼ ਦੇ ਦਾਂਗੇ ਬਾਈ, ਤੇ ਪਰ ਆਪਾਂ ਨੂੰ ਇਹ ਵੀ ਸਮਾਨ ਬਾਈ ਵਧੀਆ ਹੋਣਾ ਚਾਹੀਦਾ, ਠੀਕ ਹੈ?
ਸਮਾਨ ਜਿਹੜਾ ਤੂੰ ਕਿਹਾ ਹੈ, ਉਹ
ਹਾਂ।
ਸਮਾਨ ਸਮੂਨ ਦੀ ਟੈਨਸ਼ਨ ਨਾ ਲਓ।
ਤੁਹਾਨੂੰ ਮਿਲ ਜੂਗਾ।
ਹੈ?
ਉਹ ਤੁਹਾਨੂੰ ਮਿਲ ਜੂ।
ਹਾਂ, ਤੇ ਵੀਰ ਵਰਗੇ ਇੱਕ ਬੇਨਤੀ ਹੈ, ਕਿਸੇ ਕੋਈ ਰੌਲਾ ਨਹੀਂ ਪਾਉਣਾ ਬਾਈ, ਠੀਕ ਹੈ?
ਘਬਰਾਏ ਕਾਹਤੋਂ ਬੈਠੇ?
ਕਿਸੇ ਕੋਈ ਰੌਲਾ ਪਾਉਣ ਦੀ ਲੋੜ ਨਹੀਂ ਹੈ ਨਾ।
ਯਾਰ ਦੇਖ, ਇਹਨਾਂ ਕੰਮਾਂ 'ਚ ਅਸੀਂ ਖੁਦ ਨਹੀਂ ਰੌਲਾ ਪਾ ਸਕਦੇ।
ਹਾਂ,
ਸਾਡਾ ਇਹ ਆ ਬਿਜ਼ਨਸ ਆ, ਸਾਡਾ ਘਰ-ਬਾਰ ਚੱਲਦਾ ਇਹਦੇ ਨਾਲ।
ਫੋਟੋਆਂ ਦਿਖਾ ਸਕਦੇ ਬਾਈ ਯਾਰ?
ਫੋਟੋਆਂ ਦਿਖਾ ਦੇ।
ਆਹ ਦੇਖੋ ਇਹਨਾਂ ਚੋਂ।
ਬਾਈ ਯਾਰ ਥੋੜੀ ਜਿਹੀ ਨਾ ਮੋਟੀ ਹੈ, ਹੈਲਥੀ ਹੈ।
ਆ ਦੇਖ, ਹਿਮਾਚਲ ਦੀਆਂ ਕੁਛ ਕੁਛ ਬਾਹਰੋਂ ਹੈ।
ਨਹੀਂ ਨਹੀਂ ਨਹੀਂ, ਇਹ ਨਹੀਂ, ਥੋੜੀ ਜਿਹੀ ਨਾ, ਥੋੜੀ ਜਿਹੀ ਕੁੜੀ ਵਧੀਆ ਚਾਹੀਦੀ ਹੈ। ਪੈਸੇ ਦਾ ਕੋਈ ਚੱਕਰ ਨਹੀਂ ਵੀਰੇ, ਪੈਸੇ ਆਪਾਂ ਵੱਧ ਲਾ ਦਾਂਗੇ।
ਆਹ ਦੇਖ ਲਓ,
15 ਤੋਂ 20 ਫੋਟੋਆਂ, ਤੁਸੀਂ ਬਸ ਦੱਸੋ।
ਆ ਸਿੱਟ।
ਨਹੀਂ ਨਹੀਂ ਯਾਰ,
ਹਾਂ ਤਾਂ ਪੰਜਾਬ ਦੀ ਹੈ।
ਨਹੀਂ ਨਹੀਂ, ਉਹ ਤਾਂ ਬਾਈ ਕੋਈ ਗੱਲ ਨਹੀਂ, ਉਹ ਤਾਂ ਕੋਈ ਚੱਕਰ ਨਹੀਂ ਬਾਈ।
ਉਹ ਦੇਖ ਲੈ, ਪੰਜਾਬ ਦੀਆਂ ਬਹੁਤ ਨੇ।
ਥੋੜੀ ਜਿਹੀ ਨਾ ਬਾਈ ਆਪਾਂ ਨੂੰ ਚਾਹੀਦੀ ਹੈਗੀ ਪਤਲੀ ਜਿਹੀ ਕੁੜੀ, ਛੋਟੀ ਜਿਹੀ ਉਮਰ ਦੀ, ਕੱਚੀ ਜਿਹੀ ਉਮਰ ਦੀ ਕੁੜੀ ਚਾਹੀਦੀ ਹੈ, ਸੋਹਣੀ ਹੋਵੇ।
ਅੱਛਾ,
ਗੱਲ ਪੈਸੇ ਦੀ ਕੋਈ ਗੱਲ ਨਹੀਂ ਬਾਈ ਯਾਰ,
ਮੈਂ ਤਾਂ ਫਿਰ 15,000 ਰੁਪਏ ਲੱਗੂ, 5,000 ਵੱਧ ਲੱਗੂਗਾ।
ਕੋਈ ਗੱਲ ਨਹੀਂ ਬਾਈ,
ਐ ਕਰੋ, ਉਹਨਾਂ ਨੂੰ ਉਹ ਦੂਜੇ ਦਿਖਾਓ ਫੋਟੋ। ਭਾਈ ਜਿਹੜੀ ਕਮੈਂਟ
ਪੈਸੇ ਦੀ ਕੋਈ ਗੱਲ ਨਹੀਂ ਬਾਈ।
ਆਹ ਦੇਖੋ, ਆਹ ਚੱਲੂ।
ਆਹ ਬਾਈ।
ਉਹ ਬਹੁਤ ਵਧੀਆ ਹੈ। ਐ ਜੇ ਮੂੰਹ ਕਦ ਕਰ ਲਿਆ?
ਨਹੀਂ ਨਹੀਂ ਬਾਈ,
ਉਹ ਕੀ ਚੱਕਰ ਆ ਇੰਨਾ ਯਾਰ?
ਕੀ ਗੱਲ ਹੋ ਗਈ?
ਤੈਨੂੰ ਅਸੀਂ ਇਹ ਕਿਸੇ ਖਾਸ ਬੰਦੇ ਨੂੰ ਦਿਖਾਉਣੇ ਆ ਅਸੀਂ ਇਹ।
ਇਹ ਤਾਂ ਡਿਮਾਂਡ ਹੀ ਬਹੁਤ ਹੈ।
ਇਹ ਤਾਂ ਮੇਰੇ ਜਿਗਰੀ ਯਾਰ ਦੀ ਭੈਣ ਹੈ ਬਾਈ। ਬਾਈ ਬੇਨਤੀ ਹੈ, ਵੀਡੀਓ ਫੋਟੋ ਡਿਲੀਟ ਮਾਰ ਦੋ ਬਾਈ ਯਾਰ।
ਉਹ ਇਹ ਬਿਜ਼ਨਸ ਆ ਭਰਾ ਮੇਰਾ, ਅਸੀਂ ਕਿਵੇਂ ਡਿਲੀਟ ਮਾਰ ਦਈਏ? ਅਸੀਂ ਜਿਵੇਂ ਤੂੰ ਆਇਆ, ਤੈਨੂੰ ਤੇਰੇ ਵਰਗੇ ਹੋਰ ਆਉਣਗੇ, ਹੋਰਾਂ ਨੂੰ ਵੀ ਦਿਖਾ, ਉਹ ਵੀ ਕਹਿ ਦੇਣਗੇ ਫਿਰ ਇਹ ਤਾਂ ਸਾਡੀ ਜਿਗਰੀ ਯਾਰ ਆ ਜਾਂ ਮੇਰੀ ਭੈਣ ਹੈ ਜਾਂ ਸਾਡੇ ਪਿੰਡੋਂ ਆ।
ਪਰ ਬਾਈ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕੁੜੀ ਤਾਂ ਯਾਰ ਬਹੁਤ ਸਿਆਣੀ ਕੁੜੀ ਹੈ ਯਾਰ, ਇਹ ਤਾਂ ਇਹੋ ਜਿਹੀ ਕੁੜੀ ਨਹੀਂ ਯਾਰ।
ਤੇ ਸਿਆਣੀ
ਉਹ ਅਸੀਂ ਕੀ ਕਹਿ ਸਕਦੇ
ਮੈਨੂੰ ਇੱਕ ਮਿੰਟ, ਮੈਂ ਤੁਹਾਨੂੰ 15 ਤੋਂ 20 ਹਜ਼ਾਰ ਦੇ ਦੂੰ, ਮੈਨੂੰ ਇਹ ਕੁੜੀ ਦਾ ਮਿਲਾ ਸਕਦੇ ਇੱਕ ਵਾਰੀ? ਸੇਮ ਸੇਮ ਕੁੜੀ ਇਹੀ ਹੋਣੀ ਚਾਹੀਦੀ ਹੈ ਬਾਈ।
ਜਦੋਂ ਹੁਣ ਦੇਖੋ, ਮਿਲਾ ਤਾਂ ਦੇਵਾਂਗੇ, ਪਰ ਹੁਣ ਮੁਸ਼ਕਲ ਲੱਗ ਰਿਹਾ।
ਬਾਈ ਤੁਸੀਂ ਹੁਣ ਕੀ ਕਹਿੰਦੇ ਸੀ?
ਜਿਹੋ ਜਿਹੀਆਂ ਤੁਸੀਂ ਗੱਲਾਂ ਕਰੀ ਜਾਂਦੇ ਹੋ।
ਨਹੀਂ ਨਹੀਂ, ਤੁਸੀਂ ਕੀ ਕਹਿੰਦੇ ਸੀ ਵੀ 15,000, ਮੈਂ ਤੁਹਾਨੂੰ 20 ਦੇ ਰਿਹਾ ਦੀ।
ਹੁਣ ਤੁਸੀਂ ਆਪਣੀ ਜਿਗਰੀ ਯਾਰ ਤੇ ਦੋਸਤ ਦੀ ਕੁੜੀ ਨੂੰ ਕਿਵੇਂ ਮਿਲ ਸਕਦੇ ਆ ਯਾਰ ਭੈਣ?
ਉਹ ਯਾਰ ਉਹ ਵੱਖਰੀ ਗੱਲ ਹੈ ਬਾਈ ਯਾਰ, ਕੋਈ ਗੱਲ ਉਹ ਵੱਖਰੀ ਗੱਲ ਹੈ। ਆਪਾਂ ਤੁਹਾਨੂੰ ਪੈਸੇ ਦੇ ਰਹੇ ਹਾਂ ਨਾ, ਠੀਕ ਹੈ? ਆਪਾਂ ਯਾਰ ਮੇਰੀ ਇਨਸਾਨੀਅਤ ਹੈ ਵੀਰੇ ਯਾਰ, ਮੈਂ ਤੁਹਾਨੂੰ ਪੈਸੇ ਦੇ ਰਿਹਾ।
ਪੈਸੇ ਤਾਂ ਦੇ ਰਹੇ ਆ। ਉਹ ਇਹਨਾਂ ਕੰਮਾਂ ਦੇ ਵਿੱਚ ਕੋਈ ਸ਼ੌਂਕ ਨੂੰ ਨਹੀਂ ਆਉਂਦਾ, ਸਾਰਿਆਂ ਦੀ ਮਜਬੂਰੀ ਹੁੰਦੀ ਹੈ।
ਨਹੀਂ ਵੀਰੇ, ਤੁਸੀਂ ਇਹ ਗੱਲ ਦੱਸੋ, ਬੇਨਤੀ ਹੈ ਇਹ ਤੁਸੀਂ ਬਾਈ, ਮੈਂ ਕਿਸੇ ਕੋਈ ਗੱਲ ਨਹੀਂ ਕਰਦਾ, ਠੀਕ ਹੈ? ਇਹ ਜਿਹੜੀ ਕੁੜੀ ਹੈ, ਤੁਸੀਂ ਮਤਲਬ ਇਹ ਸੱਚੀ ਮੁੱਚੀ ਇਹ ਕੰਮ ਕਰਦੀ ਹੈ? ਤੁਸੀਂ ਵੈਸੇ ਇਹਦੀ ਫੋਟੋ ਚੱਕੀ ਕਿਸੇ ਅਪਲੋਡ ਕੀਤੀ ਹੈ ਵੀਰੇ?
ਅਪਲੋਡ ਨਹੀਂ ਕੀਤੀ, ਇਹ ਪਹਿਲੀ ਵਾਰ ਸਾਡੇ ਕੋਲੇ ਫੋਟੋ ਆਈ ਹੈ, ਇਹ ਆਪਣੇ ਆਪ ਆਈ ਹੈ ਵੀ ਮੇਰੀ ਮਜਬੂਰੀ ਹੈ, ਮੈਨੂੰ ਪੈਸਿਆਂ ਦੀ ਲੋੜ ਹੈ।
ਫੋਟੋ ਆਈ ਹੈ ਨਾ? ਕੁੜੀ ਤਾਂ ਤੁਹਾਡੇ ਕੋਲ ਹੈ ਨਹੀਂ ਨਾ?
ਕੁੜੀ ਹੈ ਨਹੀਂ, ਫੋਟੋ ਆਈ ਹੈ।
ਫੋਟੋ ਆਈ ਹੈ।
ਇਹਨੇ ਫੋਨ ਕੀਤਾ ਸਾਨੂੰ ਵੀ ਮੇਰੀ ਮਜਬੂਰੀ ਹੈ, ਮੈਨੂੰ ਪੈਸੇ ਦੀ ਲੋੜ ਹੈ, ਤੁਸੀਂ ਮੈਨੂੰ ਜਿਵੇਂ।
ਨਹੀਂ ਬਾਈ, ਇਹ ਗੱਲ ਹੋ ਹੀ ਨਹੀਂ ਸਕਦੀ ਬਾਈ ਯਾਰ। ਨਹੀਂ ਨਹੀਂ ਬਾਈ, ਇਹ ਨਹੀਂ ਗੱਲ ਹੋ ਸਕਦੀ ਯਾਰ।
ਯਾਰ ਹੁਣ ਅਸੀਂ ਤਾਂ ਕੀ ਕਹਿ ਸਕਦੇ ਹਾਂ ਭਰਾ।
ਨਹੀਂ ਨਹੀਂ ਨਹੀਂ, ਜਿਸੇ ਤੁਸੀਂ ਸਹੀ ਸਹੀ ਦੱਸੋ ਵੀਰੇ, ਇਹ ਗੱਲ ਇਹ ਮਤਲਬ ਤੁਹਾਨੂੰ ਲੱਗਦਾ ਵੀ ਕਿ ਜਾਣ ਕੇ ਤੁਸੀਂ ਫੋਟੋਆਂ ਵਰਤਦੇ ਹੋ?
ਫਿਰ ਤੁਸੀਂ ਇੱਥੇ
ਮੈਨੂੰ ਸਹੀ ਸਹੀ ਗੱਲ ਦੱਸੋ।
ਦਿਲ ਦੀ ਗੱਲ ਦੱਸਿਓ।
ਫੋਟੋਆਂ ਤਾਂ ਹੁਣ ਦੇਖੋ ਸਾਡਾ ਬਿਜ਼ਨਸ ਆ, ਸਾਨੂੰ ਤਾਂ ਉੱਤਾ ਥੱਲਾ ਕਰਨਾ ਪੈਂਦਾ।
ਮੈਂ ਨਹੀਂ, ਉੱਤੇ ਥੱਲੇ ਮਤਲਬ ਕੀ ਹੈ? ਇਹ ਫੋਟੋ ਵੀ ਤੁਸੀਂ ਫੋਟੋ
ਆ ਤੁਸੀਂ ਕੀ ਕਹਿੰਦੇ ਸੀ, ਮੋਟੀ ਸਾਮੀ ਆ, ਕਿਹਨੂੰ ਲੈ ਕੇ ਆਏ ਹੋ ਤੁਸੀਂ?
ਨਹੀਂ ਬਾਈ, ਤੁਸੀਂ ਇਹ ਕਰਦੇ ਵੀ ਫੋਟੋ ਦਿਖਾ ਕੇ ਮਤਲਬ ਕੁੜੀ ਹੋਰ ਇਹੀ ਹੋ ਸਕਦਾ ਨਾ।
ਇਹ ਐ ਹੁੰਦਾ ਬਾਈ, ਹੁੰਦਾ ਹੈ। ਸਾਰੇ ਕਿਤੇ ਹੁੰਦਾ ਇਹ।
ਇਹ ਸਾਡਾ ਬਿਜ਼ਨਸ ਆ,
ਅਸੀਂ ਕਈ ਵਾਰੀ ਕਈ
ਨਹੀਂ, ਫਿਰ ਤੁਸੀਂ ਫੋਟੋ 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 ਕਿੱਥੋਂ ਚੱਕੀ ਹੈ ਬਾਈ ਇਹ?
ਸਾਨੂੰ ਕਰਨਾ ਪੈਂਦਾ।
ਫੋਟੋ ਇਹ ਐ ਚੱਕੀਆਂ ਜਾਂਦੀਆਂ ਫੋਟੋਆਂ, ਜਿਵੇਂ ਕਿਸੇ ਨੂੰ ਸ਼ੌਂਕ ਹੁੰਦਾ। ਉਹ ਇੱਕ ਪਤਾ ਕੀ ਗੱਲ ਹੈ, ਇਹ ਅੱਜ ਕੱਲ੍ਹ ਦੀਆਂ ਕੁੜੀਆਂ ਕੀ ਹੈ ਜਾਂ ਮੁੰਡੇ ਕੀ ਹੈ, ਖਾਸ
ਫੇਸਬੁੱਕ
ਬਾਈ ਮੇਰੀ ਸੁਣ ਬਾਈ, ਹੈਲੋ
ਕਰਕੇ ਕੁੜੀਆਂ ਫੇਸਬੁੱਕ ਤੇ WhatsApp ਤੇ ਬਥੇਰੇ ਤਾਈਂ ਫੋਟੋਆਂ ਆ ਜਾਂਦੀਆਂ।
ਹੈਲੋ ਬਾਈ, ਗੱਲ ਸੁਣੋ ਮੇਰੀ, ਮੇਰੀ ਸੁਣ ਲੈ ਗੱਲ। ਮੈਂ ਹੈ ਪੰਜਾਬ ਪੁਲਿਸ ਦਾ ਸੀ ਸਟਾਫ 'ਚ, ਠੀਕ ਹੈ ਨਾ?
ਦੱਸੋ।
ਇਦੋਂ ਪਹਿਲਾਂ ਮੈਂ ਤੁਹਾਡੀ ਕੰਪਲੇਂਟ ਕਰਦਾ। ਇਹ ਫੋਟੋ ਨੂੰ ਡਿਲੀਟ ਮਾਰੋ। ਹੈਲੋ, ਫੋਟੋ ਡਿਲੀਟ ਮਾਰੋ, ਫੋਟੋ ਡਿਲੀਟ ਮਾਰੋ ਵੀਰੇ।
ਉਹ ਡਿਲੀਟ ਮਾਰ ਦਾਂਗੇ ਯਾਰ ਬਾਈ, ਪਰ
ਡਿਲੀਟ। ਤੁਸੀਂ ਕਰਤੂਤਾਂ ਕੀ ਕਰਦੇ ਹੋ ਓਏ? ਤੁਸੀਂ ਚੱਕ ਚੱਕ ਕੇ ਸੋਸ਼ਲ ਮੀਡੀਆ ਤੇ ਕੁੜੀਆਂ ਦੀਆਂ ਫੋਟੋਆਂ, ਕੁੜੀਆਂ ਹੋਰ ਸਪਲਾਈ ਕਰਦੇ ਹੋ, ਉਹਨਾਂ ਦੇ ਗਲਤ ਹੁੰਦੇ ਆ, ਤੇ ਇਹ ਕੁੜੀਆਂ ਨੂੰ ਤੁਸੀਂ ਬਦਨਾਮ ਕਰਦੇ ਹੋ। ਇਹ 'ਚ ਮੇਰੀ ਭੈਣ ਵੀ ਹੋ ਸਕਦੀ ਹੈ, ਮੇਰੀ ਰਿਸ਼ਤੇਦਾਰ ਵੀ ਹੋ ਸਕਦੀ ਹੈ, ਤੇਰੀ ਭੈਣ ਵੀ ਹੋ ਸਕਦੀ ਹੈ। ਇਹ 'ਚ ਤੁਸੀਂ ਨਵਾਂ ਧੰਦਾ ਫੜਿਆ ਯਾਰ।
ਵੀਰੇ ਸਾਰਾ ਦੀ ਹੋ ਸਕਦੇ ਆ।
ਡਿਲੀਟ ਮਾਰ ਫੋਟੋ। ਨਹੀਂ, ਮੈਂ ਮੇਰੀ ਸੁਣ ਲੈ ਗੱਲ ਇੱਕ ਮਿੰਟ।
ਮੰਨ ਲਓ ਗੱਲ, ਇੱਕ ਮਿੰਟ ਬਾਈ, ਮੰਨ ਲਓ ਗੱਲ ਤੁਸੀਂ ਪੁਲਿਸ ਚ ਆ, ਠੀਕ ਆ, ਮੰਨ ਲਈ ਗੱਲ ਤੁਹਾਡੀ ਗੱਲ, ਤੁਸੀਂ ਇੱਕ ਦੀ
ਗੱਲ ਸੁਣ, ਕੀ ਗੱਲ? ਮੈਂ ਮੂੰਹ ਤਾਂ ਲਫੜਾ ਮਾਰੂ ਸਾਲੇ ਦੇ।
ਗੱਲ ਤਾਂ ਸੁਣ ਲਓ ਬਾਈ, ਤੁਸੀਂ ਇੱਕ ਦੀ
ਫੋਟੋ ਡਿਲੀਟ ਮਾਰ।
ਆ ਲਓ ਜੀ, ਕਰਤੀ ਆ।
ਡਿਲੀਟ ਮਾਰ ਦੋਗੇ, ਘੱਟੋ ਘੱਟ 34 35 ਫੁੱਟ ਮਾਰ।
ਤੂੰ ਮੰਨਦਾ? ਤੂੰ ਇਹ ਗੱਲ ਮੰਨਦਾ ਵੀ ਤੁਸੀਂ ਇਹ ਕੁੜੀ ਦੀ ਫੋਟੋ ਅਪਲੋਡ ਕਰਕੇ ਤੁਸੀਂ ਮਤਲਬ ਕੁੜੀਆਂ ਹੋਰ ਦਿੰਦੇ ਹੋ ਤੇ ਇਹਨੂੰ ਨਾਮ ਬਦਨਾਮ ਹੈ?
ਮੈਂ ਮੰਨਦਾ ਵਾ, ਮੰਨਦੇ ਆ ਇਹ ਗੱਲ, ਪਰ ਬਾਈ ਕੋਈ ਜ਼ਰੂਰੀ ਨਹੀਂਗਾ।
ਆ ਸਾਲੇ ਸ਼ਰਮ ਮੰਨੋ, ਆ ਚਾਰ ਪੈਸਾ ਦੀ ਖਾਤਰ। ਉਹ ਇਹ ਤਾਂ ਕੋਠਾਂ ਵਾਲਿਆਂ ਕੋਲ ਬਥੇਰਾ ਹੈ, ਹੈਂ? ਤੇ ਤੂੰ ਸਿਆਣਾ ਬੜਾ ਬੰਦਾ ਹੈ ਯਾਰ, ਦਾੜੀ ਵਾਲਾ ਬੰਦਾ ਹੈ, ਤੇ ਤੂੰ ਵੀ ਇਹ ਕੰਮ ਫੜ ਲਿਆ ਯਾਰ।
ਓ ਯਾਰ ਬਾਈ, ਕੀ ਕਰੀਏ ਬਈ?
ਹੋਰ ਕੰਮ ਕਰ ਲੈ ਯਾਰ, ਦਿਹਾੜੀ ਕਰ ਲੈ ਯਾਰ।
ਅਸੀਂ ਨਾ
ਇਹ ਭਈ ਇਹ ਯੂਪੀ ਬਿਹਾਰ ਤੋਂ ਆ ਕੇ ਯਾਰ ਚੰਗੇ ਕੰਮ ਕਰਦੇ ਆ, ਹੈ? ਕੀ ਕੀ ਨਹੀਂ ਕਰਦੇ?
ਉਹ ਬਾਈ ਅਸੀਂ ਨਾ
ਕੋਈ ਸਬਜ਼ੀ ਦੀ ਰੇਹੜੀ ਲਈ ਬੈਠਾ ਹੈ, ਕੋਈ ਫਰੂਟ ਦੀ ਰੇਹੜੀ ਲਈ ਬੈਠਾ, ਕੋਈ ਜੂਸ ਦੀ ਲਈ ਬੈਠਾ, ਕੋਈ 5-5, 6-6 ਹਜ਼ਾਰ ਰੁਪਏ ਕਮਾਈ ਜਾਂਦੇ ਆ। ਤੁਸੀਂ ਕੁੜੀਆਂ ਸਪਲਾਈ ਕਰਦੇ ਹੋ ਯਾਰ।
ਬਾਈ ਅਸੀਂ ਨਾ ਯਾਰ ਬਾਈ, ਅਸੀਂ ਨਾ ਕਰਾਂਗੇ ਤਾਂ ਕੋਈ ਹੋਰ ਕਰ ਲੂਗਾ, ਕੁੜੀਆਂ ਖੁਦ ਕਰੇ।
ਤੇਰਾ ਤਾਂ ਮੈਂ ਕਰਾਉਣਾ। ਚੱਲ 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 ਯਾਰ, ਖਸਮ ਹੈ।
ਉਹ
ਚੱਲ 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 ਤੂੰ ਚੱਲ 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 ਨਾ ਤੁਹਾਨੂੰ ਮਾਫ ਮੈਂ।
ਬਾਈ ਛੱਡ ਦੋ ਜੀ, ਮਾਫ ਕਰ ਦੋ ਬਈ।
ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਾਈ, ਸਾਡਾ ਇਹ ਮੈਸੇਜ ਸੀਗਾ ਜਿਹੜਾ ਆਪਣੇ ਪੰਜਾਬ ਦੀਆਂ ਧੀਆਂ ਭੈਣਾਂ, ਚਲੋ ਇਕੱਲੇ ਪੰਜਾਬ ਦੀਆਂ ਨਹੀਂ, ਕਿਤੇ ਦੀ ਵੀ ਆਪਣੀ ਧੀਆਂ ਭੈਣਾਂ ਹੈਗੀਆਂ, ਸਾਰੀਆਂ ਆਪਣਾ ਭੈਣਾਂ ਹੈ, ਉਹਨਾਂ ਦਾ ਕੀ ਹੈ ਬਾਈ ਸ਼ੋਸ਼ਣ ਹੋ ਰਿਹਾ ਹੈ। ਕੋਈ ਆਪਦੀ ਕਿਸੇ ਦੀ ਮਜਬੂਰੀ ਹੁੰਦੀ ਹੈ, ਕਿਸੇ ਦੇ ਪਰਿਵਾਰ 'ਚ ਮਾਂ ਹੈ ਨਹੀਂ, ਕਿਸੇ ਦੇ ਪਿਓ ਨਹੀਂ, ਕਿਸੇ ਦੇ ਦੋਨੇ ਮਾਂ ਪਿਓ ਹੀ ਨਹੀਂ ਹੁੰਦੇ, ਉਹ ਆਪਦਾ ਘਰ ਨੂੰ ਤੋਰਨ ਲਈ ਗਲਤ ਕਦਮ ਚੱਕਦੀਆਂ। ਪਹਿਲਾਂ ਤਾਂ ਸਾਡੀ ਭੈਣਾਂ ਮੂਹਰੇ ਬੇਨਤੀ ਹੈ, ਇਹੋ ਜਿਹੇ ਕੰਮ ਨਾ ਕਰੋ। ਤੇ ਇਹ ਬਾਈ ਨੇ ਕਰੈਕਟਰ ਕੀਤਾ ਹੈ ਜਿਹੜਾ ਕੁੜੀਆਂ ਸਪਲਾਈ ਕਰਦਾ ਹੈ। ਇਹ ਕੁੜੀ ਨੇ ਕਰੈਕਟਰ ਕੀਤਾ ਜੀ ਜਿਹੜੀ ਮਤਲਬ ਇਹ ਗਾਹਾਂ ਕੁੜੀਆਂ ਨੂੰ ਵੇਚਦੀ ਹੈ। ਇਹ ਬਾਈ ਜੀ ਦਿਖਾਇਆ ਇੱਕ ਮਤਲਬ ਚੰਗੇ ਜਿਹੜੇ ਕੁੜੀਆਂ ਦੇ ਸੌਦੇ ਕਰਦੇ ਆ, ਹਨਾ, ਕੁੜੀਆਂ ਇਹਨਾਂ ਦੇ ਥਰੂ ਬਾਹਰੋਂ ਮੰਗਵਾਉਂਦੇ ਆ। ਸੋ ਬਾਈ, ਇਹਦੇ ਵਿੱਚ ਸਾਡਾ ਕੀ ਮੈਸੇਜ ਹੈ? ਜਿਵੇਂ ਮੈਂ ਫੋਟੋਆਂ ਦੇਖਣ ਆਇਆ ਸੀ ਵੀ ਸੋਹਣੀ ਜਿਹੀ ਕੁੜੀ ਚਾਹੀਦੀ ਹੈ ਨਾ, ਤਾਂ ਉਹਦੇ ਵਿੱਚ ਤੁਹਾਡੀ ਕੋਈ ਆਪਣੀ ਕਰੀਬੀ ਦੀ ਭੈਣ, ਕਰੀਬੀ ਦੋਸਤ ਦੀ ਜਾਂ ਕਿਸੇ ਵੀ ਤੁਸੀਂ ਕੁਛ ਵੀ ਹੋ ਸਕਦਾ ਬਈ, ਕਲਯੁੱਗ ਹੈ। ਸੋ ਇਹੋ ਜਿਹੇ ਕੰਮ ਜੇ ਤੁਹਾਨੂੰ ਪਤਾ ਲੱਗਦਾ ਵੀ ਇਹ ਬੰਦੇ ਉਹ ਕੁੜੀਆਂ ਨੂੰ ਗਲਤ ਗਾਈਡ ਕਰ ਰਹੇ ਆ ਜਾਂ ਉਹਨਾਂ ਦਾ ਸ਼ੋਸ਼ਣ ਕਰ ਰਹੇ ਆ ਜਾਂ ਉਹਨਾਂ ਨੂੰ ਅੱਗੇ ਵੇਚ ਰਹੇ ਆ, ਤਾਂ ਬਾਈ ਆਪਦੀ ਆਵਾਜ਼ ਜ਼ਰੂਰ ਉਠਾਓ, ਇਹਨਾਂ ਨੂੰ ਫੜਾਓ, ਠੀਕ ਹੈ। ਇਹ ਬਹੁਤ ਘਿਨਾਉਣੀ ਹਰਕਤ ਹੈ ਤੇ ਆਉਣ ਵਾਲੇ ਸਮੇਂ 'ਚ ਆਪਣੇ ਪੰਜਾਬ ਨੂੰ ਖਤਮ ਕਰਨ ਦੀ ਇੱਕ ਕੋਰੀ ਸਾਜ਼ਿਸ਼ ਰਚੀ ਜਾ ਚੁੱਕੀ ਹੈ। ਸੋ ਸਾਡਾ ਮੈਸੇਜ ਵਧੀਆ ਲੱਗਿਆ, ਸ਼ੇਅਰ ਕਰ ਦਿਓ ਜੀ। ਧੰਨਵਾਦ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari channel ਤੋਂ। ਸਤਿ ਸ਼੍ਰੀ ਅਕਾਲ ਜੀ।